ਦੇ ਨਾਲ ਜੋ ਸਿਮਰਨ ਕਰਦੇ ਨੇ, ਸਿਮਰਨ ਕਰਨ ਵਾਲਿਆਂ ਦੇ ਪਿੱਛੇ ਇਹ ਰਿੱਧੀਆਂ ਸਿੱਧੀਆਂ ਲੱਗੀਆਂ ਫਿਰਦੀਆਂ ਨੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਮਾਸਟਰ ਤਾਰਾ ਸਿੰਘ ਦਾ ਇੱਕ ਭਰਾ ਹੈ ਭਾਈ ਨਿਰੰਜਨ ਸਿੰਘ, ਉਹਨਾਂ ਦੀ ਲਿਖੀ ਹੋਈ ਇੱਕ ਕਿਤਾਬ ਹੈ, ਕਿਤਾਬ ਬਹੁਤ ਪੁਰਾਣੀ ਹੈ, ਪੰਜਾਬ ਦੇ ਪ੍ਰਸਿੱਧ ਸੰਤ ਮਹਾਂਪੁਰਸ਼। ਉਹਦੇ ਵਿੱਚ ਉਹਨਾਂ ਨੇ ਇੱਕ ਬੜਾ ਪਿਆਰਾ ਜ਼ਿਕਰ ਕੀਤਾ ਵੀ ਕਹਿਣ ਲੱਗੇ ਵੀ ਜਦੋਂ ਕੋਈ ਖੁਸ਼ ਹੋ ਕੇ, ਤਰੁੱਠ ਹੋ ਕੇ ਕਿਸੇ ਨੂੰ ਆਪਣਾ ਇਲਮ ਦੇ ਦੇਵੇ ਨਾ, ਪਰਮਾਤਮਾ ਦੇ ਨਾਮ ਦਾ ਜਿਹਨੂੰ ਇਲਮ ਮਿਲ ਜਾਂਦਾ ਹੈ, ਤੇ ਜਦੋਂ ਬੰਦੇ ਦੇ ਕੋਲੋਂ ਸਭ ਕੁਝ ਚਲਾ ਜਾਵੇ, ਸਭ ਕੁਝ ਜਾਣ ਤੋਂ ਬਾਅਦ ਉਹ ਪਰਮਾਤਮਾ ਖੁਸ਼ ਹੋ ਕੇ ਉਹਦੀ ਝੋਲੀ 'ਚ ਦਾਤ ਪਾ ਦੇਵੇ ਤੇ ਸਭ ਕੁਝ ਦੁਨੀਆ ਦੇ ਪਦਾਰਥ ਉਹਦੀ ਝੋਲੀ ਦੇ ਵਿੱਚ ਆ ਕੇ ਪੈ ਜਾਂਦੇ ਜੀ। ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਵੀ ਬਾਬਾ ਸੰਤ ਸਿੰਘ ਕਮਾਲੀਆ ਵਾਲਿਆਂ ਦਾ। ਉਹ ਕਹਿਣ ਲੱਗੇ ਵੀ ਇੱਕ ਵਾਰੀ ਜਦੋਂ ਕਥਾ ਕਰਨ ਦੇ ਲਈ ਨਾ ਟੋਬਾ ਤੇਜਾ ਸਿੰਘ ਦੇ ਗਏ, ਉੱਥੇ ਕਥਾ ਕਰਦੇ ਪਏ ਨੇ ਤੇ ਕਥਾ ਕਰਦਿਆਂ ਹੋਇਆਂ ਧਿਆਨ ਕੀ ਮਾਰਦੇ ਨੇ, ਵੇਖਦੇ ਨੇ ਵੀ ਪਿੱਛੇ ਕੋਈ ਬੰਦਾ ਬੈਠਾ ਹੋਇਆ, ਅੰਸਾਰੀ ਬੰਦਾ ਹੈ, ਜਿਹੜਾ ਪਹਿਰਾਵਾ ਹੈ ਪਹਿਰਾਵਾ ਮੁਸਲਮਾਨਾਂ ਵਾਲਾ ਪਹਿਨਿਆ ਹੋਇਆ, ਤਨ ਦੇ ਉੱਤੇ ਜਿਹੜੇ ਬਸਤਰ ਨੇ ਮੁਸਲਮਾਨਾਂ ਵਾਲਾ ਪਹਿਨਿਆ ਹੋਇਆ, ਬੜੇ ਪਿਆਰ ਦੇ ਨਾਲ ਬੈਠਾ ਪਿਆ, ਧਿਆਨ ਦੇ ਨਾਲ ਵਿਚਾਰਾਂ ਨੂੰ ਸੁਣਦਾ ਪਿਆ। ਜਦੋਂ ਸਮਾਪਤੀ ਹੋਈ, ਸਮਾਪਤੀ ਤੋਂ ਬਾਅਦ ਜਦੋਂ ਉੱਠ ਕੇ ਗਏ ਤੇ ਉਹ ਜਿਹੜਾ ਮੁਸਲਮਾਨ ਵੀਰ ਸੀ, ਉਹ ਮੁਸਲਮਾਨ ਵੀਰ ਵੀ ਉੱਠ ਕੇ ਚਲਾ ਗਿਆ ਪਿੱਛੇ ਪਿੱਛੇ। ਜਿਸ ਜਗ੍ਹਾ ਤੇ ਜਾ ਕੇ ਬੈਠੇ, ਜਾ ਕੇ ਉਸਨੇ ਨਮਸਕਾਰ ਕੀਤੀ, ਆਪਣੇ ਵੱਲੋਂ ਸਤਿਕਾਰ ਦਿੱਤਾ, ਅਦਬ ਦਿੱਤਾ। ਅਦਬ ਦੇਣ ਤੋਂ ਬਾਅਦ ਕਹਿੰਦੇ ਵੀ ਜਦੋਂ ਮੁਸਲਮਾਨ ਵੀਰ ਇੱਕ ਗੱਲ ਕਹਿਣ ਲੱਗਾ, ਕਹਿਣ ਲੱਗਾ ਬਾਬਾ ਜੀ ਤੁਹਾਡੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਗੱਲਾਂ ਦੇ ਵਿੱਚੋਂ ਹਰ ਬਚਨ ਜਿਹੜਾ ਸੱਚ ਹੈ। ਸੱਚ ਮੈਂ ਵੇਖਿਆ ਵੀ ਠੀਕ ਹੈ, ਲੋਕ ਦੁਨੀਆ ਦੇ ਇਹ ਗੱਲ ਆਖਦੇ ਨੇ, ਜਦੋਂ ਬੰਦੇ ਕੋਲ ਸ਼ੋਹਰਤ ਹੁੰਦੀ ਹੈ, ਜਦੋਂ ਬੰਦੇ ਕੋਲ ਪੈਸਾ ਹੁੰਦਾ ਹੈ ਤੇ ਹਰ ਕੋਈ ਆਪਣਾ ਬਣ ਬਣ ਕੇ ਟੁਕਦਾ ਹੈ, ਹਰ ਕੋਈ ਆਪਣਾ ਬਣ ਜਾਂਦਾ ਹੈ। ਜਦੋਂ ਤੇ ਮੇਰੇ ਕੋਲ ਬਹੁਤ ਕੁਝ ਸੀ, ਮੈਂ ਬੜਾ ਵੱਡਾ ਮਾਲਕ ਸਾਂ, ਬੜਾ ਧਨ ਦਾ ਜਿਹੜਾ ਮੇਰੀਆਂ ਫੈਕਟਰੀਆਂ ਸਨ ਆਪਣੀਆਂ, ਮੈਂ ਮਾਲਕ ਸਾਂ ਕਿਸੇ ਸਮੇਂ। ਤੇ ਜਦੋਂ ਮੇਰੇ ਕੋਲੋਂ ਸਭ ਕੁਝ ਚਲਾ ਗਿਆ, ਇੱਥੋਂ ਤੱਕ ਵੀ ਜਿਹੜੇ ਰਿਸ਼ਤੇਦਾਰ ਸਾਕ ਸੰਬੰਧੀ ਸਨ, ਮੇਰੇ ਆਪਣੇ ਸੱਕੇ ਸਨ, ਕਹਿੰਦੇ ਮੇਰੇ ਆਪਣੇ ਸੱਕੇ ਵੀ ਸਾਥ ਛੱਡ ਕੇ ਚਲੇ ਗਏ। ਇੱਥੋਂ ਤੱਕ ਕਹਿਣ ਲੱਗਾ ਵੀ ਅੱਖਾਂ ਦੇ ਵਿੱਚ ਪਾਣੀ ਹੈ, ਰੋ ਪਿਆ। ਰੋ ਕੇ ਗੱਲ ਕਹਿਣ ਲੱਗਾ ਵੀ ਸੱਚੀ ਗੱਲ ਹੈ, ਗੁਰੂ ਨਾਨਕ ਦਾ ਜਿਹੜਾ ਘਰ ਹੈ ਉਹ ਪੱਲਾ ਜ਼ਰੂਰ ਪਕੜਦਾ ਜੀ।
ਕਹਿੰਦੇ ਜਦੋਂ ਵੇਖਿਆ ਨਾ ਵੀ ਰਹਿਣ ਦੇ ਲਈ ਘਰ ਨਾ ਹੋਇਆ, ਦੋ ਟਾਈਮ ਦਾ ਮੇਰੇ ਕੋਲ ਪ੍ਰਸ਼ਾਦਾ ਨਹੀਂ, ਛਕਣ ਦੇ ਲਈ ਕੋਈ ਪੈਸੇ ਨਹੀਂ, ਮੈਂ ਸੋਚਿਆ ਵੀ ਠੀਕ ਹੈ, ਦੁਨੀਆ ਦੇ ਰਿਸ਼ਤੇਦਾਰਾਂ ਮੇਰਾ ਸਾਥ ਛੱਡ ਦਿੱਤਾ ਹੈ, ਲੋਕਾਂ ਨੇ ਮੇਰਾ ਸਾਥ ਛੱਡ ਦਿੱਤਾ ਹੈ, ਆਲੇ ਦੁਆਲੇ ਦੇ ਲੋਕਾਂ ਨੇ ਛੱਡਿਆ, ਪਰ ਰੱਬ ਤਾਂ ਮੇਰੇ ਨਾਲ ਹੈ ਨਾ। ਕਹਿੰਦੇ ਮੈਂ ਤੁਰ ਕੇ ਮਸਜਿਦ ਦੇ ਵਿੱਚ ਗਿਆ, ਉੱਥੇ ਜਿਹੜਾ ਕਾਜੀ ਸੀ, ਕਾਜੀ ਨੂੰ ਜਾ ਕੇ ਮੈਂ ਸਾਰੀ ਆਪਣੀ ਵਾਕਿਆ ਦੱਸੀ ਵੀ ਆਹ ਗੱਲ ਹੈ, ਮੇਰੇ ਨਾਲ ਆਹ ਭਾਣਾ ਵਾਪਰਿਆ, ਕੁਝ ਸਮਾਂ ਇੱਥੇ ਰੁਕਣ ਲਈ ਮਿਲ ਜਾਵੇ, ਕੁਝ ਖਾਣ ਲਈ ਮਿਲ ਜਾਵੇ, ਸਾਨੂੰ ਥੋੜਾ ਜਿਹਾ ਧਰਵਾਸ ਮਿਲ ਜਾਵੇਗਾ। ਕਹਿਣ ਲੱਗੇ ਵੀ ਜਦੋਂ ਉੱਥੇ ਗਿਆ ਤੇ ਕਾਜੀ ਨੇ ਗੱਲ ਆਖੀ ਵੀ ਭਲਿਆ ਮੇਰੀ ਤੇ ਆਪ ਰੋਟੀ ਬੜੀ ਮੁਸ਼ਕਲ ਚੱਲਦੀ ਹੈ, ਵੀ ਮੈਂ ਤੈਨੂੰ ਪ੍ਰਸ਼ਾਦਾ ਕਿੱਥੋਂ ਦਵਾਂ, ਮੈਂ ਤੈਨੂੰ ਕਿੱਥੋਂ ਰੋਟੀ ਦਵਾਂ। ਤੇ ਉਹਨੇ ਮੈਨੂੰ ਇੱਕ ਰਸਤਾ ਦੱਸਿਆ ਵੀ ਏਦਾਂ ਕਰ, ਆ ਕੁਝ ਦੂਰੀ ਦੇ ਉੱਤੇ ਗੁਰੂ ਘਰ ਹੈ, ਉਸ ਗੁਰੂ ਘਰ ਦੇ ਵਿੱਚ ਤੂੰ ਤੁਰ ਜਾ। ਕਹਿੰਦੇ ਜਦੋਂ ਮੈਂ ਇੱਥੇ ਆਇਆ, ਮੈਂ ਆਪਣੀ ਪਤਨੀ ਦੇ ਨਾਲ, ਪਰਿਵਾਰ ਦੇ ਨਾਲ ਸਾਂ। ਕਹਿੰਦੇ ਆਇਆ ਤੇ ਇੱਥੇ ਜਿਹੜੇ ਬਾਬਾ ਜੀ ਸਨ ਉਹਨਾਂ ਨੂੰ ਆ ਕੇ ਮਿਲਿਆ, ਆਪਣੀ ਸਾਰੀ ਗੱਲ ਦੱਸੀ ਤੇ ਗੱਲ ਦੱਸਣ ਤੋਂ ਬਾਅਦ ਉਹ ਕਹਿਣ ਲੱਗੇ ਵੀ ਏਦਾਂ ਕਰ ਵੀ ਭਲਿਆ ਵੇਖ, ਜਿੱਥੇ ਮੈਂ ਪ੍ਰਸ਼ਾਦਾ ਪਿਆ ਛਕਣਾ ਵਾਂ, ਜੋ ਰੁੱਖਾ ਮਿੱਸਾ ਮੈਂ ਪਿਆ ਛਕਦਾ ਵਾਂ, ਉੱਥੇ ਤੂੰ ਵੀ ਰੁੱਖਾ ਮਿੱਸਾ ਛਕ ਲੈ। ਆ ਤੈਨੂੰ ਇੱਕ ਕਮਰਾ, ਇਸ ਕਮਰੇ ਦੇ ਵਿੱਚ ਤੂੰ ਆਰਾਮ ਕਰ ਲਈਂ, ਬਸ ਇਸ ਗੱਲ ਦਾ ਧਿਆਨ ਰੱਖੀਂ, ਨਾਲੋਂ ਨਾਲ ਆਪਣੀ ਜਿਹੜੀ ਸੇਵਾ ਹੈ ਸੇਵਾ ਨਾ ਛੱਡੀਂ। ਕਹਿੰਦੇ ਜਦੋਂ ਉਹਨਾਂ ਨੇ ਇਹ ਗੱਲ ਆਖੀ ਨਾ, ਕਹਿੰਦੇ ਇੱਕ ਵਾਰੀ ਤਾਂ ਮਨ ਨੂੰ ਧਰਵਾਸ ਮਿਲਿਆ ਵੀ ਚੱਲ ਮਣਾ, ਬਾਕੀ ਕੋਈ ਗੱਲ ਨਹੀਂ, ਚੱਲ ਖਾਣ ਦਾ ਪ੍ਰਬੰਧ ਹੋ ਗਿਆ, ਰਹਿਣ ਦਾ ਪ੍ਰਬੰਧ ਹੋ ਗਿਆ, ਸਮਾਂ ਆਵੇਗਾ, ਸਮੇਂ ਦੇ ਗੇੜ ਦੇ ਨਾਲ ਆਪ ਹੀ ਸਭ ਕੁਝ ਸਹੀ ਹੋ ਜਾਵੇਗਾ। ਕਹਿੰਦੇ ਇੰਨੇ ਦਿਨਾਂ ਤੱਕ ਤੁਸੀਂ ਵੀ ਆ ਕੇ ਕਥਾ ਕਰਨ, ਜਦੋਂ ਕਥਾ ਕੀਤੀ ਮਨ ਦੇ ਵਿੱਚ ਇਹ ਵਿਚਾਰ ਆਈ ਕਿਉਂ ਨਾ ਇਹਨਾਂ ਦੇ ਕੋਲ ਮਿਲੀਏ, ਬਾਣੀ ਦੀ ਵਡਿਆਈ ਕਰਦੇ ਪਏ ਨੇ, ਪਰਮਾਤਮਾ ਦੇ ਨਾਮ ਦੀ ਵਡਿਆਈ ਕਰਦੇ ਪਏ ਨੇ। ਤੇ ਬਾਬਾ ਸੰਤ ਸਿੰਘ ਕਮਾਲੀਆ ਜੀ ਕਹਿਣ ਲੱਗੇ ਵੀ ਭਲਿਆ ਪੁਰਸ਼ਾ, ਹੁਣ ਤੂੰ ਚਾਹੁੰਨਾ ਕੀ ਹੈ? ਉਹ ਕਹਿੰਦੇ ਮੈਂ ਚਾਹੁੰਨਾ ਇਹ ਆ ਵੀ ਇਸ ਬਾਣੀ ਦੇ ਵਿੱਚ ਕੋਈ ਇਲਮ ਹੈ ਜਿਹੜਾ ਮੇਰੇ ਤੋਂ ਗਵਾਚੀ ਹੋਈ ਜਿਹੜੀ ਸ਼ੋਹਰਤ ਹੈ, ਗਵਾਚੀ ਹੋਈ ਜਿਹੜੀ ਮੇਰੀ ਇੱਜ਼ਤ ਹੈ, ਇਹ ਵਾਪਸ ਮੈਨੂੰ ਦਵਾ ਸਕਦੀ ਹੈ। ਉਹਨਾਂ ਜ਼ਿਕਰ ਬੜਾ ਪਿਆਰਾ ਕੀਤਾ, ਕਹਿਣ ਲੱਗੇ ਵੀ ਕੀ ਕੀਤਾ ਵੀ ਇਹਨਾਂ ਨੇ ਆਪਣੇ ਹੱਥੀਂ ਕਾਗਜ਼ ਲਿਆ, ਪੈਨ ਲਿਆ, ਪੈਨ ਦੇ ਨਾਲ ਸਤਿਗੁਰਾਂ ਦੀ ਇਹ ਬਾਣੀ ਦੀ ਇਹ ਪੰਕਤੀ ਲਿਖ ਦਿੱਤੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਕਿ ਪਰਮਾਤਮਾ ਦੇ ਸਿਮਰਨ ਦੇ ਵਿੱਚ ਇੰਨੀ ਤਾਕਤ ਹੈ, ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਹੈ, ਸਿਮਰਨ ਕਰਨ ਦੇ ਨਾਲ ਉਹਦੇ ਘਰ ਦੇ ਵਿੱਚ ਰਿੱਧੀਆਂ ਆ ਜਾਂਦੀਆਂ ਨੇ, ਸਿੱਧੀਆਂ ਆ ਜਾਂਦੀਆਂ ਨੇ, ਉਹਦੇ ਘਰ ਦੇ ਵਿੱਚ ਨੌ ਨਿਧੀਆਂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਹਿੰਦੇ ਜਿੰਨੇ ਦਿਨ ਮੈਂ ਉੱਥੇ ਰਿਹਾ, ਉੱਥੇ ਸੇਵਾ ਕਰਦਾ ਰਿਹਾ, ਉਹਨਾਂ ਸੇਵਾ ਕਰਨੀ ਭਾਂਡਿਆਂ ਦੀ, ਨਾਲੋਂ ਨਾਲ ਇਹ ਪੰਕਤੀ ਚੌਵੀ ਘੰਟੇ ਪੜ੍ਹਦੇ ਰਹਿਣਾ। ਤੇ ਜਿੱਦਣ ਸਮਾਪਤੀ ਦਾ ਸਮਾਂ ਸੀ, ਕਹਿੰਦੇ ਕੋਈ ਫੌਜੀ ਵੀਰ ਆਇਆ, ਉਹਨੇ ਆ ਕੇ ਵੇਖਿਆ ਵੀ ਕੋਈ ਅੰਸਾਰੀ ਬੰਦਾ ਹੈ, ਆਪਣੇ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਨਹੀਂ, ਪਹਿਰਾਵਾ ਉਸਨੇ ਦੂਸਰੇ ਧਰਮ ਦਾ ਪਹਿਨਿਆ ਹੋਇਆ, ਪਰ ਜ਼ੁਬਾਨ ਤੋਂ ਜੋ ਕੁਝ ਪੜ੍ਹਦਾ ਪਿਆ, ਬਾਣੀ ਦੀ ਪੰਕਤੀ ਪੜ੍ਹਦਾ ਪਿਆ, ਤੇ ਦੂਜੇ ਪਾਸੇ ਸੱਚੇ ਮਨ ਦੇ ਨਾਲ ਭਾਂਡਿਆਂ ਦੀ ਸੇਵਾ ਪਿਆ ਕਰਦਾ। ਕਹਿੰਦਾ ਉਸ ਨੂੰ ਮਿਲਿਆ ਜਾ ਕੇ ਤੇ ਉਹਦਾ ਉਹਨਾਂ ਜ਼ਿਕਰ ਕੀਤਾ ਵੀ ਨਾਮ ਸੀ ਅਬਦੁਲ ਕਰੀਮ, ਜਿਹੜਾ ਅੰਸਾਰੀ ਸੀ। ਉਹਨੂੰ ਮਿਲਿਆ ਤੇ ਪੁੱਛਣ ਲੱਗਾ ਵੀ ਕੀ ਗੱਲ ਹੋ ਗਈ ਭਲਿਆ, ਤੂੰ ਇਸ ਧਰਮ ਦਾ ਤੇ ਲੱਗਦਾ ਨਹੀਂ, ਸੇਵਾ ਪਿਆ ਕਰਦਾ। ਉਹਨੇ ਸਾਰੀ ਆਪਣੀ ਵਾਥਿਆ ਦੱਸੀ। ਤੇ ਜਿਹੜਾ ਉਹ ਫੌਜੀ ਵੀਰ ਆਇਆ ਸੀ, ਕਹਿਣ ਲੱਗੇ ਫੌਜੀ ਵੀਰ ਬੜਾ ਅਮੀਰ ਸੀ। ਉਹ ਕਹਿਣ ਲੱਗਾ ਵੀ ਇਦਾਂ ਕਰ, ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਜੋ ਕੁਝ ਹੋਇਆ ਕੋਈ ਗੱਲ ਨਹੀਂ, ਸਮੇਂ ਦੀ ਖੇਡ ਹੈ, ਇਦਾਂ ਕਰ ਤੂੰ ਸਾਡੇ ਨਾਲ ਚੱਲ, ਸਾਡੇ ਨਾਲ ਚੱਲ ਕੇ ਮੇਰੇ ਘਰ ਚੱਲ, ਮੇਰੇ ਕੋਲ ਬਹੁਤ ਜ਼ਿਆਦਾ ਜ਼ਮੀਨ ਹੈ, ਉਹਨੂੰ ਤੂੰ ਵੇਖ ਲਈ ਤੇ ਜੋ ਕੁਝ ਤੇਰੀ ਬਣੀ ਹੋਏਗੀ, ਤੇਰੇ ਪੈਸੇ ਬਣਨਗੇ, ਉਹ ਤੈਨੂੰ ਦੇ ਦੇਵਾਂ ਕਰਾਂਗੇ, ਮਹੀਨੇ ਦੀ ਤਨਖਾਹ ਦੇ ਦੇਵਾਂ ਕਰਾਂਗਾ। ਕਹਿੰਦੇ ਉਹ ਮੇਰੇ ਨਾਲ ਮੈਨੂੰ ਆਪਣੇ ਨਾਲ ਲੈ ਗਿਆ ਆਪਣੇ ਘਰ, ਉੱਥੇ ਉਹਨੇ ਮੈਨੂੰ ਰੱਖਿਆ। ਤੇ ਕੁਝ ਸਮੇਂ ਤੋਂ ਬਾਅਦ ਉਹ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਨਿਰੰਜਨ ਸਿੰਘ ਜੀ, ਕਹਿਣ ਲੱਗੇ ਵੀ ਇਹ ਦੁਬਾਰਾ ਤੋਂ ਫਿਰ ਕਥਾ ਕਰਨ ਲਈ ਉਸੇ ਪਿੰਡ ਗਏ। ਜਦੋਂ ਉੱਥੇ ਗਏ ਨਾ, ਕਹਿੰਦੇ ਵੀ ਉਸ ਬੰਦੇ ਨੂੰ ਪਤਾ ਲੱਗਾ ਵੀ ਉਹ ਬਾਬਾ ਜੀ ਫਿਰ ਆਏ ਨੇ। ਕਹਿੰਦੇ ਫਿਰ ਦੁਬਾਰਾ ਤੋਂ ਮਿਲਣ ਲਈ ਆਇਆ। ਜਦੋਂ ਆ ਕੇ ਮਿਲਿਆ ਤੇ ਵੇਖਿਆ ਵੀ ਸਾਹਮਣੇ ਰੱਥ ਤੇ ਚੜਿਆ ਆਇਆ, ਰੱਥ ਤੇ ਆਇਆ, ਉਤਰਿਆ, ਬੜੇ ਸੋਹਣੇ ਪੁਸ਼ਾਕ ਪਾਈ ਹੈ, ਬੜੇ ਸੋਹਣੇ ਜਿਹੜੇ ਬਸਤਰ ਪਾਏ ਨੇ ਤਨ ਦੇ ਉੱਤੇ, ਤੇ ਆਇਆ ਤੇ ਆ ਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਨਿਮਰਤਾ ਦੇ ਵਿੱਚ ਕਹਿਣ ਲੱਗਾ ਵੀ ਬਾਬਾ ਜੀ ਤੁਸੀਂ ਮੈਨੂੰ ਪਹਿਚਾਣਿਆ ਜੀ? ਕਹਿਣ ਲੱਗੇ ਨਹੀਂ, ਮੈਂ ਨਹੀਂ ਪਹਿਚਾਣਿਆ। ਉਹਨੇ ਆਪਣੀ ਜੇਬ ਦੇ ਵਿੱਚੋਂ ਉਹ ਕਾਗਜ਼ ਦਾ ਕਤਰਾ ਕੱਢਿਆ ਤੇ ਕੱਢ ਕੇ ਹੱਥ ਤੇ ਰੱਖ ਦਿੱਤਾ। ਤੇ ਕਹਿੰਦੇ ਜਦੋਂ ਖੋਲ ਕੇ ਵੇਖਿਆ ਤੇ ਉਹ ਪੰਕਤੀ ਲਿਖੀ ਸੀ। ਤੇ ਜਦੋਂ ਪੰਕਤੀ ਨੂੰ ਵੇਖਿਆ ਤੇ ਉਹ ਕਹਿਣ ਲੱਗੇ ਵੀ ਮੈਂ ਪੁੱਛਿਆ ਵੀ ਤੂੰ ਅਬਦੁਲ ਕਰੀਮ? ਕਹਿਣ ਲੱਗਾ ਬਿਲਕੁਲ ਬਾਬਾ ਜੀ, ਮੈਂ ਅਬਦੁਲ ਕਰੀਮ। ਤੇ ਕਹਿੰਦੇ ਅੱਜ ਇਸ ਪੰਕਤੀ ਦੇ ਬਦੌਲਤ, ਇਸ ਬਾਣੀ ਦੇ ਬਦੌਲਤ, ਇਸ ਇਲਮ ਦੇ ਬਦੌਲਤ ਮੈਨੂੰ ਮਾਲਕ ਨੇ ਇੰਨੀ ਕੁ ਬਖਸ਼ਿਸ਼ ਕਰ ਦਿੱਤੀ ਹੈ, ਇੰਨੀ ਕੁ ਕਿਰਪਾ ਕਰ ਦਿੱਤੀ ਹੈ, ਅੱਜ ਮੈਂ ਚਾਰ ਮੁਰੱਬਿਆਂ ਦਾ ਮਾਲਕ ਹਾਂ ਤੇ ਮੇਰੇ ਕੋਲ ਆਪਣਾ ਰਥ ਹੈ, ਮੇਰੇ ਕੋਲ ਆਪਣੇ ਨੌਕਰ ਨੇ, ਚਾਕਰ ਸਭ ਕੁਝ ਮੇਰੇ ਕੋਲ ਹੈ ਤੇ ਅੱਜ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਤੇ ਬਾਬਾ ਜੀ ਫਿਰ ਕਹਿਣ ਲੱਗੇ, ਕਹਿੰਦੇ ਤੂੰ ਇੱਕ ਗੱਲ ਆਖੀ ਸੀ ਭਲਿਆ ਕਿ ਇਸ ਬਾਣੀ ਦੇ ਵਿੱਚ ਇਲਮ ਹੈ, ਕੋਈ ਅਜਿਹੀ ਤਾਕਤ ਹੈ ਵੀ ਜਿਹੜਾ ਤੇਰੀ ਗਵਾਚੀ ਹੋਈ ਇੱਜ਼ਤ, ਗਵਾਚਿਆ ਹੋਇਆ ਦੌਲਤ ਪੈਸਾ ਤੈਨੂੰ ਦੁਬਾਰਾ ਤੋਂ ਮਿਲ ਸਕਦਾ ਹੈ। ਉਹ ਕਹਿੰਦਾ ਸੱਚੇ ਪਾਤਸ਼ਾਹ, ਹੱਥ ਜੋੜ ਕੇ ਖਲੋ ਗਿਆ, ਕਹਿੰਦਾ, ਬਾਬਾ ਜੀ, ਸੱਚੀ ਗੱਲ ਤੁਸੀਂ ਆਖੀ ਸੀ ਵੀ ਪਾਤਸ਼ਾਹ ਦੀ ਬਾਣੀ ਦੇ ਵਿੱਚ ਇੰਨੀ ਕੁ ਤਾਕਤ ਹੈ, ਅੱਜ ਮੇਰੇ ਕੋਲ ਇੱਜ਼ਤ ਵੀ ਮੈਨੂੰ ਮਿਲ ਗਈ ਹੈ ਤੇ ਅੱਜ ਮੇਰੇ ਕੋਲ ਸ਼ੋਹਰਤ ਵੀ ਮੇਰੇ ਕੋਲ ਹੈ। ਹੱਥ ਜੋੜ ਕੇ ਖਲੋ ਗਿਆ, ਕਹਿੰਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਹੁਣ ਬਸ ਇਹੀ ਫਰਿਆਦ ਹੈ ਵੀ ਜਿਸ ਕਿਰਪਾ ਦੇ ਸਦਕਾ, ਜਿਸ ਇਲਮ ਦੇ ਸਦਕਾ ਮੈਨੂੰ ਇੰਨਾ ਕੁਝ ਮਿਲ ਗਿਆ, ਹੁਣ ਦੁਨਿਆਵੀ ਪਦਾਰਥਾਂ ਦੀ ਮੰਗ ਨਹੀਂ ਰਹੀ, ਮੇਰੇ ਅੰਦਰ ਹੁਣ ਮੰਗ ਵੱਧ ਗਈ ਹੈ। ਮੰਗ ਕੀ ਹੈ? ਕੋਈ ਅਜਿਹਾ ਹੁਣ ਦਾਤ ਝੋਲੀ ਦੇ ਵਿੱਚ ਪਾਵੋ ਜਿਹਦੇ ਨਾਲ ਮਾਲਕ ਦੇ ਦਰ ਤੇ ਵੀ ਪ੍ਰਵਾਨ ਹੋ ਜਾਵਾਂ। ਤੇ ਉਹਨਾਂ ਇਹ ਵੀ ਬਚਨ ਆਖੇ, ਕਹਿਣ ਲੱਗੇ ਵੀ ਇਦਾਂ ਕਰ, ਬਾਬਾ ਜੀ ਕਹਿਣ ਲੱਗੇ, ਇਦਾਂ ਕਰ, ਪਰਮਾਤਮਾ ਦਾ ਸਿਮਰਨ ਕਰਿਆ ਕਰ, ਭਗਤ ਬੰਦਗੀ ਕਰਿਆ ਕਰ, ਆਪੇ ਕਿਰਪਾ ਕਰਨਗੇ। ਕਹਿਣ ਤੋਂ ਭਾਵ ਇਹ ਹੈ ਕਿ ਨਾਮ ਦੀਆਂ ਬਰਕਤਾਂ ਵੇਖੋ, ਜਿਸ ਬਰਕਤਾਂ ਨੂੰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਸਮਝਾਉਣ ਦਾ ਯਤਨ ਕਰਦੇ ਪਏ ਨੇ, ਸਿਮਰਨ ਦੀਆਂ ਬਰਕਤਾਂ, ਜਦੋਂ ਕੋਈ ਬੰਦਾ ਸੱਚੇ ਮਨ ਦੇ ਨਾਲ ਸਿਮਰਨ ਕਰਦਾ ਹੈ ਤੇ ਮਾਲਕ ਦੇ ਦਰ ਤੇ ਮੰਗਦਾ, ਤੇ ਮਾਲਕ ਦੇ ਦਰ ਤੇ ਫਿਰ ਹਰ ਚੀਜ਼ ਮਾਲਕ ਦੇ ਦਰ ਤੋਂ ਉਹਦੇ ਲਈ ਅਵੇਲੇਬਲ ਹੈ। ਪਰਮਾਤਮਾ ਸਭ ਕੁਝ ਦਿੰਦਾ ਹੈ।